ਥਾਰ ਤਾਂ ਰੱਖੀ ਆ ਘੁੰਮਣ ਘੁਮਾਉਣ ਨੂੰ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਹੁਣ ਹੋ ਜਾਓ ਖਬਰਦਾਰ, ਕਿਉਂਕਿ ਬਠਿੰਡਾ ਟ੍ਰੈਫਿਕ ਪੁਲਿਸ ਉਹਨਾਂ ਕਾਕਿਆਂ ਦੇ ਚਲਾਨ ਕੱਟ ਰਹੀ ਹੈ ਜਾਂ ਫਿਰ ਉਹਨਾਂ ਬੁਲਟਾਂ ਤੋਂ ਸਲੈਂਸਰ ਉਤਾਰੇ ਜਾ ਰਹੇ ਨੇ ਜਿਹੜੇ ਕਿ ਬਾਜ਼ਾਰਾਂ ਦੇ ਵਿੱਚ ਪਟਾਕੇ ਪਾ ਕੇ ਦਹਿਸ਼ਤ ਦਾ ਮਾਹੌਲ ਪੈਦਾ ਕਰਦੇ ਨੇ। ਤਾਂ ਟ੍ਰੈਫਿਕ ਪੁਲਿਸ ਨੇ ਰੂਲ ਦੀ ਉਲੰਘਣਾ ਕਰਨ ਵਾਲੇ ਖਿਲਾਫ ਕਾਰਵਾਈ ਕਰਦੇ ਹੋਏ ਉਹਨਾਂ ਦੇ ਚਲਾਨ ਜਿਹੜੇ ਕਿ ਕੱਟੇ ਗਏ ਨੇ। ਦੱਸ ਦੇ ਕਰੀਬ ਬੁਲਟ ਮੋਟਰਸਾਈਕਲ ਦੇ ਸਲੈਂਸਰ ਉਤਾਰ ਕੇ ਰੋਡ ਰੋਲਰ ਦੇ ਨਾਲ ਸਲੈਂਸਰ ਡੈਮੇਜ ਕੀਤੇ, ਨਸ਼ਟ ਕਰ ਦਿੱਤੇ ਗਏ ਨੇ। ਤਸਵੀਰਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਵੱਲੋਂ ਜਿੱਥੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਸ ਦੇ ਨਾਲ ਹੀ ਜਿਹੜੀ ਕਿ ਬੁਲਟਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੀ ਜਾਣਕਾਰੀ ਅਮਰੀਕ ਸਿੰਘ ਟ੍ਰੈਫਿਕ ਇੰਚਾਰਜ ਨੇ ਦੱਸੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੇ ਲੋਕ ਜੋ ਕਿ ਬੁਲਟਾਂ ਤੇ ਪਟਾਕੇ ਪਾ ਕੇ ਦਹਿਸ਼ਤ ਦਾ ਮਾਹੌਲ ਪੈਦਾ ਕਰਦੇ ਨੇ।
ਜਿਹੜੇ ਕੁਝ ਸ਼ਰਾਰਤੀ ਅਨਸਰ ਬੁਲਟ ਮੋਟਰਸਾਈਕਲਾਂ ਦੇ ਉੱਤੇ ਸਲੈਂਸਰ ਦੇ ਲਾ ਕੇ, ਦੂਜੇ ਚੇਂਜ ਕਰਾ ਕੇ ਪਟਾਕੇ ਵਜਾਉਂਦੇ ਸੀ, ਸ਼ੋਰ ਪ੍ਰਦਰਸ਼ਨ ਕਰਦੇ ਸੀ, ਆਮ ਪਬਲਿਕ ਨੂੰ ਡਰਾਉਂਦੇ ਸੀ ਪਟਾਕੇ ਮਾਰ ਮਾਰ ਕੇ, ਉਹਨਾਂ ਦੇ ਸਲੈਂਸਰ ਲਾਹੇ ਗਏ ਆ ਤੇ ਉਹਦੇ ਨਾਲ ਅੱਜ ਡੈਮੇਜ ਕੀਤੇ ਗਏ ਆ।
ਕਿੰਨੇ ਕੁ ਸਲੈਂਸਰ ਨੇ ਜੀ?
ਇਹ ਕੋਈ 10 ਕੁ ਸਲੈਂਸਰ ਉਤਾਰੇ ਹੈਗੇ, ਬਾਕੀ ਸਾਡੀ ਕਾਰਵਾਈ ਕੰਟੀਨਿਊ ਜਾਰੀ ਰਹੂਗੀ। ਜਿੱਥੇ ਵੀ ਕੋਈ ਵੀ ਸਾਨੂੰ ਇਹੋ ਜਿਹਾ ਮੋਟਰਸਾਈਕਲ ਮਿਲਦਾ, ਉਹਨੂੰ ਅਸੀਂ ਨਾਲ ਇੰਪਾਊਂਡ ਵੀ ਕਰ ਰਹੇ ਹਾਂ ਤੇ ਨਾਲ ਹੀ ਉਹਦਾ ਸਲੈਂਸਰ ਉਤਾਰ ਕੇ ਜਦੋਂ ਜੁਰਮਾਨਾ ਭਰ ਕੇ ਆਉਂਦਾ, ਫਿਰ ਉਹਨੂੰ ਸਲੈਂਸਰ ਚੇਂਜ ਕਰਕੇ ਦੇ
ਵਾਰ-ਵਾਰ ਜੀ ਇਹੀ ਜੁਰਮ ਫਿਰ ਕਰ ਰਹੇ ਦੁਬਾਰਾ ਤੋਂ ਫਿਰ?
ਦੇਖੋ, ਜਿੰਨੇ ਵਾਰੀ ਇਹ ਕਰੂਗਾ ਅਸੀਂ ਇਹਨੂੰ ਇੰਪਾਊਂਡ ਕਰੀ ਜਾਵਾਂਗੇ। ਜੇ ਫਿਰ ਵੀ ਵਾਰ-ਵਾਰ ਦੋ ਜਾਂ ਚਾਰ ਵਾਰੀ ਕਰੂਗਾ, ਉਹਦੇ ਖਿਲਾਫ ਅਸੀਂ ਲਿਖ ਕੇ ਆਰਟੀਓ ਸਾਹਿਬ ਨੂੰ ਵੀ ਭੇਜਾਂਗੇ, ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਇੱਕ ਪਰਿਵਾਰਕ ਮੈਂਬਰ ਆ ਜਿਹੜੇ ਬੁਲਟ ਮੋਟਰਸਾਈਕਲ ਲੈ ਦਿੰਦੇ ਆ, ਪਰ ਬੱਚਿਆਂ ਨੂੰ ਸਮਝਾਉਂਦੇ ਨਹੀਂ, ਲੱਗਦਾ ਵੀ ਉਹਨਾਂ ਨੂੰ ਵੀ ਸਮਝਾਉਣ ਦੀ ਲੋੜ।
ਦੇਖੋ, ਮੈਂ ਉਹਨਾਂ ਪੇਰੈਂਟਸ ਨੂੰ ਵੀ ਅਪੀਲ ਕਰੂੰਗਾ ਵੀ ਜਿਹੜੇ ਆਪਦੇ ਨਾਬਾਲਗ ਬੱਚਿਆਂ ਨੂੰ ਜਾਂ ਬਾਲਗ ਬੱਚਿਆਂ ਨੂੰ ਵੀ ਦਿੰਦੇ ਆ ਮੋਟਰਸਾਈਕਲ ਲੈ ਕੇ ਜ਼ਰੂਰ ਦਿਓ, ਪਰੰਤੂ ਉਹਦੇ ਬੱਚੇ ਦੇ ਵਿੱਚ ਵੀ ਧਿਆਨ ਰੱਖੋ ਵੀ ਬੱਚਾ ਕੋਈ ਚੇਂਜ ਤਾਂ ਨਹੀਂ ਕਰਦਾ ਮੋਟਰਸਾਈਕਲ ਦੇ ਉੱਤੇ, ਜਿਵੇਂ ਸਲੈਂਸਰ ਚੇਂਜ ਕਰਾ ਦਿੰਦੇ। ਪੇਰੈਂਟਸ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਜੇਕਰ ਬੱਚਾ ਸਲੈਂਸਰ ਚੇਂਜ ਕਰਾਉਂਦਾ, ਉਹਦੀ ਆਵਾਜ਼ 'ਚ ਫਰਕ ਪੈਂਦਾ, ਨਾਲ ਪਟਾਕੇ ਵੀ ਮਾਰਦਾ। ਇਸ ਕਰਕੇ ਪੇਰੈਂਟਸ ਨੂੰ ਵੀ ਅਪੀਲ ਹੈ ਵੀ ਬੱਚਿਆਂ 'ਚ ਵੀ ਧਿਆਨ ਰੱਖਣਾ।
ਹੁਣ ਲਗਾਤਾਰ ਚੈਕਿੰਗ ਕੀਤੀ ਜਾਊਗੀ?
ਇਹ ਬਿਲਕੁਲ ਕੰਟੀਨਿਊ ਜਾਰੀ ਰਹੂਗੀ ਸਰ।
ਖੈਰ, ਹੁਣ ਉਹਨਾਂ ਮਕੈਨਿਕਾਂ ਦੀ ਵੀ ਖੈਰ ਨਹੀਂ ਜਿਨ੍ਹਾਂ ਦੇ ਵੱਲੋਂ ਬੁਲਟਾਂ ਨੂੰ ਜਿਹੜਾ ਮੋਡੀਫਾਈ ਕੀਤਾ ਜਾਂਦਾ ਜਾਂ ਫਿਰ ਉਹਨਾਂ ਦੇ ਸਲੈਂਸਰ ਬਦਲੇ ਜਾਂਦੇ ਨੇ। ਤਾਂ ਹੁਣ ਉਹਨਾਂ ਦੀਆਂ ਲਿਸਟਾਂ ਵੀ ਤਿਆਰ ਹੋ ਰਹੀਆਂ ਨੇ ਤੇ ਕਾਰਵਾਈ ਉਹਨਾਂ ਤੇ ਵੀ ਹੋਵੇਗੀ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।